ਹਾਂਜੀ, ਅੱਜ ਆਪਾਂ ਸਭ ਤੋਂ ਹੈਵੀ ਸਾਈਜ਼ ਦੇ ਸੂਟ ਦੀ ਕਟਿੰਗ ਕਰਨ ਲੱਗੇ ਹਾਂ। ਦੇਖੋ, ਇਹ ਆਪਾਂ ਨੇ ਚਾਰ ਤਹਿਆਂ ਕਰਕੇ ਕੱਪੜਾ ਵਿਛਾ ਲਿਆ। ਇੱਧਰ ਖੁੱਲੀ ਸਾਈਡ ਹੈ ਇਹਦੀ ਤੇ ਦੂਜੀ ਸਾਈਡ ਆਪਾਂ ਨੇ ਬੰਦ ਰੱਖੀ ਆ। ਤੇ ਸਾਈਜ਼ ਇਹਨਾਂ ਦਾ ਹੈਗਾ, ਦੇਖੋ, ਹਿੱਪ ਹੈਗੀ ਆ 28 ਇੰਚ, ਕਮਰ ਵੀ 28 ਇੰਚ ਹੈ ਤੇ ਇਹਨਾਂ ਦੀ ਛਾਤੀ ਦਾ ਨਿਸ਼ਾਨ ਵੀ ਹੈ ਜਿਹੜਾ 28 ਇੰਚ ਤੇ ਲਾਉਣਾ ਆਪਾਂ ਨੇ। 28 28 ਹੋਈ ਤਿੰਨੇ ਚੀਜ਼ਾਂ ਨੇਗੀਆਂ। 28 ਜਾਣੀ ਕਿ ਜਦੋਂ ਆਪਾਂ ਕਮੀਜ਼ ਤੋਂ ਨਾਪ ਲੈਂਦੇ ਹਾਂ ਤਾਂ 28 ਇੰਚ, ਜੇ ਆਪਾਂ ਗੋਲ ਮਿਣਦੇ ਹਾਂ ਤਾਂ 56 ਇੰਚ। ਛਾਤੀ ਦੇ ਹਿਸਾਬ ਨਾਲ ਆਪਾਂ ਨੇ ਸੂਟ ਦੀ ਕਟਿੰਗ ਕਰਨੀ ਆ। ਪਹਿਲਾਂ ਆਪਾਂ ਇਹਨਾਂ ਦੇ ਤੀਰੇ ਦਾ ਨਿਸ਼ਾਨ ਲਾਉਣਾ ਗਾ 8.5 ਇੰਚ ਤੇ, ਕਿਉਂਕਿ ਇਹਨਾਂ ਦੇ ਗਲੇ ਨੇ ਜਿਹੜੇ ਛੋਟੇ ਨੇਗੇ। ਜੇ ਆਪਾਂ ਡੀਪ ਨੈਕ ਰੱਖਣਾ ਹੋਵੇ ਫਿਰ ਆਪਾਂ 8 ਤੇ ਵੀ ਕਟਿੰਗ ਕਰ ਲਾਂਗੇ, ਅੱਧਾ ਇੰਚ ਘਟਾ ਕੇ। ਪਰ ਇਹਨਾਂ ਦੇ ਜਿਹੜੇ ਗਲੇ ਨੇਗੇ ਛੋਟੇ ਨੇ ਤੇ ਆਪਾਂ 8.5 ਤੇ ਨਿਸ਼ਾਨ ਲਾਇਆ। ਹੇਠਾਂ ਨੂੰ ਮੋਢੇ ਦਾ ਨਿਸ਼ਾਨ ਆਪਾਂ ਇੱਥੇ 8 ਇੰਚ ਤੇ ਲਾਇਆ। ਇੱਥੋਂ ਵੀ ਆਪਾਂ 8 ਇੰਚ ਰੱਖਿਆ। ਇਹ ਵਾਲੇ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ। ਇਸ ਤਰ੍ਹਾਂ ਆਪਾਂ ਇਹਨੂੰ ਸਿੱਧਾ ਕਰ ਦਾਂਗੇ। ਤੇ ਹੁਣ ਆਪਾਂ ਇਹਦੀ ਜਿਹੜੀ ਸਾਈਡ ਸੀਨ ਆ ਉਹਦਾ ਨਿਸ਼ਾਨ ਲਾਵਾਂਗੇ। ਸਾਈਡ ਸੀਨ ਇਹਨਾਂ ਦੀ 14 ਇੰਚ ਤੇ ਆ, ਆਪਾਂ 14.5 ਇੰਚ ਰੱਖਣੀ ਆ। ਇੱਥੋਂ ਅੱਧਾ ਇੰਚ ਆਪਣਾ ਸਿਉਣ 'ਚ ਜਾਊਗਾ ਉੱਪਰੋਂ ਮੋਢੇ ਕੰਨੀਓ। ਤੇ ਹੁਣ ਆਪਾਂ ਇੱਥੇ ਹਿੱਪ ਦਾ ਨਿਸ਼ਾਨ ਲਾ ਲਾਂਗੇ। ਹਿੱਪ ਇਹਨਾਂ ਦੀ ਹੈਗੀ ਆ 28 ਇੰਚ ਤੇ ਆਪਾਂ 14 ਤੇ ਨਿਸ਼ਾਨ ਲਾਵਾਂਗੇ ਅੱਧ ਤੇ। ਦੇਖੋ, ਇੱਥੇ ਆਪਾਂ 14 ਇੰਚ ਤੇ ਨਿਸ਼ਾਨ ਲਾ ਲੈਣਾ। ਕਮਰ ਵੀ ਇਹਨਾਂ ਦੀ ਸੇਮ ਹੈ, ਇੱਥੇ ਵੀ ਆਪਾਂ ਨੇ 14 ਇੰਚ ਤੇ ਨਿਸ਼ਾਨ ਲਾਉਣਾ। ਤੇ ਪਲੇਟਾਂ ਆਪਾਂ ਨੇ ਵੀ ਇਹਦੇ ਵਿੱਚ ਪਲੋਈਆਂ ਵਗੈਰਾ ਆਪਾਂ ਨੇ ਕੁਝ ਨਹੀਂ ਪਾਉਣਾ ਹੈਗਾ ਜੀ। ਬਹੁਤ ਜ਼ਿਆਦਾ ਹੈਵੀ ਸਾਈਜ਼ ਹੈ ਇਹ ਸੂਟ ਦਾ। ਦੇਖੋ, ਇਹ ਆਪਾਂ ਤਿੰਨੇ ਨਿਸ਼ਾਨਾਂ ਨੂੰ ਸਿੱਧਾ ਕਰ ਲਿਆ। ਫਿਟਿੰਗ ਵੀ ਇਹਨਾਂ ਦੀ ਜਿਹੜੀ ਆਪਾਂ ਸਿਲਾਈ ਲਾਉਣ ਵੇਲੇ ਥੋੜ੍ਹੀ ਜਿਹੀ ਬਸ ਬਿਲਕੁਲ ਹਲਕੀ ਜਿਹੀ ਪੁਆਇੰਟ ਦੀ ਗੁਲਾਈ ਦੇਵਾਂਗੇ ਕਮਰ ਤੋਂ, ਅਦਰਵਾਈਜ਼ ਇਹਦੀ ਫਿਟਿੰਗ ਕੋਈ ਨਹੀਂ ਪੈਂਦੀ ਹੈਗੀ, ਕਿਉਂਕਿ ਸੇਮ ਹੀ ਨਾਪ ਹੈ ਜਿਹੜਾ ਇਹ ਤਿੰਨੇ ਚੀਜ਼ਾਂ ਦਾ। ਤੇ ਹੁਣ ਆਪਾਂ ਇੱਥੋਂ ਮੋਢੇ ਦੀ ਫਰੰਟ ਵਾਲੀ ਗੁਲਾਈ ਪਾ ਲੈਣੀ ਆ। ਗੁਲਾਈ ਆਪਾਂ ਇੱਥੋਂ ਇਹਦੀ 1.25 ਇੰਚ ਤੇ ਪਾਈ ਹੈ। ਹੁਣ ਆਪਾਂ ਇੱਥੋਂ ਵੀ 14 ਇੰਚ ਤੇ ਛਾਤੀ ਦਾ ਨਿਸ਼ਾਨ ਲਾ ਲਾਂਗੇ। ਇੱਥੇ ਤੱਕ ਆਪਾਂ ਇਹਨੂੰ ਗੁਲਾਈ ਨੂੰ ਮਿਲਾ ਦਾਂਗੇ ਜਿੱਥੇ ਤੱਕ ਆਪਾਂ ਨੇ ਛਾਤੀ ਦਾ ਨਿਸ਼ਾਨ ਲਾਇਆ।
ਇੱਕ ਵਾਰੀ ਆਪਾਂ ਮੋਢੇ ਨੂੰ ਮਿਣ ਕੇ ਦੇਖ ਲਾਂਗੇ ਵੀ ਆਪਣਾ ਪ੍ਰੋਪਰ ਸਹੀ ਆ ਰਿਹਾ ਜਿੰਨਾ ਆਪਾਂ ਨੂੰ ਚਾਹੀਦਾ, ਕਿਉਂਕਿ ਆਪਾਂ ਨੇ 11.5 12 ਇੰਚ ਤੇ ਇਹਨਾਂ ਦਾ ਮੋਢਾ ਤਿਆਰ ਕਰਨਾ, ਬਾਹਲਾ ਜ਼ਿਆਦਾ ਖੁੱਲ੍ਹਾ ਮੋਢਾ ਪਾਉਂਦੇ ਨੇ। ਤੇ ਅੱਧਾ ਇੰਚ ਆਪਾਂ ਇੱਥੋਂ ਡਾਊਨ ਕਰਨਾ ਇਹਦਾ। ਇਕੱਲੇ ਫਰੰਟ ਪੱਲੇ ਨੂੰ ਆਪਾਂ ਅੱਧਾ ਇੰਚ ਡਾਊਨ ਕਰਾਂਗੇ। ਡਾਊਨ ਦਾ ਨਿਸ਼ਾਨ ਲਾ ਕੇ ਆਪਾਂ ਨੇ ਮੋਢੇ ਦਾ ਤੇ ਆਪਾਂ ਫੇਰ ਦੁਬਾਰਾ ਇਹਦੇ ਮਿਣ ਕੇ ਦੇਖਾਂਗੇ। ਦੇਖੋ 12 ਇੰਚ ਤੇ ਆ ਗਿਆ ਤੇ ਆਪਣਾ ਅੱਧਾ ਇੰਚ ਸਿਲਾਈ 'ਚ ਚਲਾ ਜਾਊ, ਆਪਣਾ 11.5 ਇੰਚ ਮੋਢਾ ਰਹਿ ਜੂ। ਤੇ ਇੱਥੋਂ ਇਹਨੂੰ ਇੱਕ ਵਾਰੀ ਇਸ ਤਰ੍ਹਾਂ ਮਿਲਾ ਕੇ ਪਿਛਲੇ ਪੱਲਿਆਂ ਦਾ ਆਪਾਂ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਆਪਾਂ ਇਹਨੂੰ ਛਾਤੀ ਵਾਲੇ ਨਾਪ ਨਾਲ ਮਿਲਾ ਲਾਂਗੇ। ਫਿਰ ਇਹਦੇ ਵਿੱਚ ਆਪਾਂ 1.25 ਇੰਚ ਅੰਦਰ ਨੂੰ ਗੁਲਾਈ ਦੇ ਦਾਂਗੇ। ਤੇ ਲਓ ਜੀ, ਇਹ ਆਪਣੇ ਪਿਛਲੇ ਪੱਲਿਆਂ ਦੀ ਕਟਿੰਗ ਹੋ ਗਈ। ਇਹ ਆਪਣੇ ਨਿਸ਼ਾਨ ਸਾਰੇ ਲੱਗ ਗਏ ਨੇ। ਤੇ ਬਸ ਇਹਦੀ ਜਦੋਂ ਆਪਾਂ ਫਿਟਿੰਗ ਪਾਉਣੀ ਆ, 2 ਕੁ ਪੁਆਇੰਟ ਆਪਾਂ ਕਮਰ ਤੋਂ ਥੋੜ੍ਹੀ ਜਿਹੀ ਗੁਲਾਈ ਦੇ ਦਾਂਗੇ। ਵੈਸੇ ਇਹਨਾਂ ਦੀ ਜਿਹੜੀ ਫਿਟਿੰਗ ਹੈ ਸੇਮ ਹੀ ਹੈ ਤਿੰਨੇ ਚੀਜ਼ਾਂ ਦੀ। ਤੇ ਇੱਥੇ ਆਪਾਂ ਇਹਦੇ ਨੈਕ ਦਾ ਨਿਸ਼ਾਨ ਲਾਵਾਂਗੇ 2.75 ਇੰਚ ਤੇ ਜਾਂ 2.5 ਤੇ। ਜਿੱਥੇ ਜਿੱਥੇ ਆਪਾਂ ਨੇ ਨਿਸ਼ਾਨ ਲਾਏ ਨੇ ਇਹਦੀ ਕਟਿੰਗ ਕਰ ਦਾਂਗੇ।
ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਇੱਥੇ ਆਪਾਂ ਸਾਰੇ ਸੂਟ ਦੀ ਕਟਿੰਗ ਕਰਕੇ ਹਿੱਪ ਤੇ ਕਮਰ ਤੇ ਆਪਣੇ ਕੱਟ ਲਾ ਲਾਂਗੇ। ਉਸ ਤੋਂ ਬਾਅਦ ਆਪਾਂ ਨੇ ਇਹਦੀ ਸਲੀਵ ਦੀ ਕਟਿੰਗ ਕਰ ਲਈ ਹੈ। ਦੇਖੋ, ਇੱਥੋਂ ਆਪਾਂ ਨੇ ਇਕੱਲੇ ਫਰੰਟ ਪੱਲੇ ਦਾ ਜਿਹੜਾ ਅੱਧਾ ਇੰਚ ਡਾਊਨ ਰੱਖਿਆ, ਪਿਛਲਾ ਪੱਲਾ ਆਪਾਂ ਅੱਧਾ ਇੰਚ ਵਧਾ ਕੇ ਰੱਖਿਆ ਇਹ ਤੋਂ। ਤੇ ਆਪਾਂ ਨੇ ਇਹਦੀਆਂ ਬਾਹਾਂ ਦੀ ਕਟਿੰਗ ਕਰ ਲਈ ਹੈਗੀ। ਦੇਖੋ, ਬਾਂਹ ਦੀ ਜਿਹੜੀ ਆਪਾਂ ਨੇ ਇਹਦੀ ਮੂਹਰੀ ਰੱਖੀ ਹੈਗੀ 10 ਇੰਚ ਆਪਾਂ ਇਹਦੀ ਕਟਿੰਗ ਕਰੀ ਹੈਗੀ ਤੇ 9 ਇੰਚ ਤਿਆਰ ਕਰਨੀ ਹੈ ਮੂਹਰੋਂ ਮੂਹਰੀ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।